ਕਿ ਜੋ ਕਾਲੀ ਦਾ ਦੇ ਹਾਲਾਤ ਬੜੇ ਨੇ ਪੰਜਾਬ ਦੇ ਵਿੱਚ ਅਖਾਲੀ ਪੰਥ ਦਾ ਕਮਜ਼ੋਰ ਹੋਣਾ ਬੜੀਆਂ ਚੀਜ਼ਾਂ ਨੂੰ ਜਿਹੜੀ ਉਹਦੇ 'ਚ ਨੁਕਸਾਨ ਹੋਏਗਾ ਇੱਕ ਅਖਾਲੀ ਪੰਥ ਇਹੋ ਜਿਹਾ ਵਰਕ ਜਿਹਨੇ ਹਿੰਦੂ ਸਿੱਖੀ ਇੱਕਤਾ ਵੀ ਕਾਇਮ ਰੱਖੀ ਹਾਤਵਾਰ ਦੇ ਵਿੱਚ ਹਿੰਦੂ ਸਿੱਖ ਭਾਵੇਂ ਬੇਸ਼ੱਕ ਅਖਾਲੀ ਪੰਥ ਹਾਤਵਾਰੀ ਦੇ ਭੋਗ ਚ ਜਾਂਦਾ ਰਿਹਾ ਪਰ ਇਹਨਾਂ ਨੂੰ ਮੋਡਰੇਟ ਸਮਝਿਆ ਗਿਆ ਨਾ ਕਿ ਇੰਟੈਲੀਜੈਂਸ ਗਰਮਖਿਆਲੀ ਨਹੀਂ ਸਮਝਾਏਗਾ ਉਹ ਬਾਦਲ ਸੁਖਵੀਰ ਬਾਦਲ ਕੋਲ ਰਿਸੋਰਸ ਜੀ ਵੀ ਹੈਗੇ ਨੇ ਵੱਡੇ ਬਾਦਲ ਸਾਭ ਦੇ ਮੇਲੇ ਦੇ ਜਿਹੜੇ ਲੀਡਰ ਇਹ ਉਹਨਾਂ ਨਾਲ ਰਿਲੇਸ਼ਨ ਵੀ ਹੈਗੇ ਪਰ ਸੁਖਵੀਰ ਬਾਦਲ ਨੂੰ ਉਹ ਜੰਗਲੀ ਤੋਂ ਨਿਕਲਣਾ ਪਏਗਾ ਜਿਸ ਕਾਦੀ ਗੱਲ ਪਟਾਉਣਾ ਪਰ ਮੇਰਾ ਖਿਆਲ ਹੈ ਕਿ ਉਹ ਜੰਗਲੀ ਤੋਂ ਨਿਕਲਣਾ ਨਹੀਂ ਚਾਹਦਾ ਨੁਕਸਾਨ ਅਕਾਲੀ ਦਾ ਵੀ ਕਰੇਗਾ ਦੇ ਪੰਜਾਬ ਨੂੰ ਬਹੁਤ ਘੱਟ ਲੀਡਰਾਂ ਨੂੰ ਹੁੰਦਾ ਕਿ ਜਿਹੜੇ ਪੁਰਾਣੇ ਵਰਕਰ ਯਾਦ ਰੱਖਣ ਪਹਿਵਾਕੇ ਉਹਨਾਂ ਨੇ ਬਹੁਤ ਯਾਦ ਰੱਖਿਆ ਤੇ ਉਹਨਾਂ ਨੇ ਆਪਣੇ ਜੀ ਜਾਣ ਨਾਲ ਜੀਤੀ ਬਾਜਵਾ ਸਾਹਿਬ ਔਰ ਸਾਰੇ ਵਰਕਰਾਂ ਨੇ ਜਿੰਨਾ ਕੰਮ ਕੀਤਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਕੋਈ ਬਦਲਾਅ ਦੇ ਵਿੱਚ ਤੁਸੀਂ ਅਜੇ ਵੇਖੋਗੇ ਹੋਰ ਕੀ ਕੀ ਆਉਂਦਾ ਅਜੇ ਵੇਟ ਕਰੋ। ਬਹੁਤ ਕੁਝ ਆਏਗਾ ਜਿਹੜੀਆਂ ਇਹ ਚੀਜ਼ਾਂ ਨੇ ਕਿ ਬਦਲਾਅ ਦੇ ਵਿੱਚ ਇਹ ਵੀ ਕਿਹਾ ਸੀ ਕਿ ਜਿਸ ਥਾਣੇ ਤੋਂ ਥੋੜੀ ਨਸ਼ਾ ਫੜਿਆ ਜਾਏਗਾ ਉੱਥੋਂ ਦੇ ਐਸਐਸਪੀ ਨੂੰ ਕੀਤਾ ਜਾਏਗਾ ਸਸਪੈਂਡ ਕਰ ਦਿੱਤਾ ਜਾਏਗਾ ਤੇ ਤੁਸੀਂ ਹਰ ਰੋਜ਼ ਵੇਖੋ ਮੁੱਖ ਮੰਤਰੀ ਨੇ ਹੁਣ ਇੱਕ ਸਹਾਇਤਾ ਕੇਂਦਰ ਵੀ ਖੋਲ੍ਹ ਦਿੱਤਾ। ਤੇ ਤੁਸੀਂ ਸ਼ਿਕਾਇਤ ਪਾਓਗੇ ਹਰ ਜ਼ਿਲ੍ਹੇ ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਜਾਂ ਕੰਪਲੇਂਟ ਸੈਂਟਰ ਦਾ ਜੋੜ ਗਿਆ ਚੰਨੋ ਫਿਰ ਮੇਰੇ ਦਫ਼ਤਰ ਚ ਆਏਗੀ ਉਤੋਂ ਫਿਰ ਤੁਹਾਨੂੰ ਕਾਲ ਆਏਗੀ ਫਿਰ ਉਹ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਓਗੇ ਉਹਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ ਇਹ ਕਰਕੇ ਪ੍ਰਧਾਨ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਮੇਰੇ ਖਲ ਲੋਕਾਂ ਨੂੰ ਉਲਝਾਉਣਾ ਚਾਹੁੰਦੇ ਨੇ ਤੇ 27 ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਨੂੰ ਪਤਾ ਔਰ ਜਿਹੜਾ ਇਹ ਮੁੱਖ ਮੰਤਰੀ ਕਹਵੇ ਕਿ ਮੈਂ ਉੱਥੇ ਜਾ ਕੇ ਜਲੰਧਰ ਦੇ ਵਿੱਚ ਆਪਣਾ ਉਥੇ ਘਰ ਲੈਣ ਲੱਗਾ ਉੱਥੋਂ ਦਾ ਸਰਕਾਰ ਚਲਾਉਂਗਾ ਤੇ ਬਾਅਦ ਇਲੈਕਸ਼ਨ ਲੜੂਗਾ ਉਹ ਮੈਂ ਕਹਿਣਾ ਚਾਹੁੰਦਾ ਕਿ ਜਿਸ ਜਿਹੜੇ ਉੱਥੇ ਅਨਾਉਂਸ ਹੋਈ ਸੀ ਮੁੱਖ ਮੰਤਰੀ ਸਭ ਨਾਲ ਦੇ ਆਫੀਸਰਾਂ ਨੂੰ ਪੁੱਛ ਲਿਆ ਕਰੋ ਕੋਰਪੋਰਡ ਆਫ ਕੰਡਕਟਰ ਲਾਗੂ ਹੋ ਗਿਆ ਉੱਥੇ ਤੁਹਾਡੇ ਸਾਈਨ ਨਹੀਂ ਚੱਲਣਗੇ ਤੁਹਾਨੂੰ ਈਵਨ ਕੋਈ ਐਸ ਐਚਓ ਵੀ ਮਿਲ ਨਹੀਂਦੀ ਆਏਗਾ ਜਿਹੜਾ ਤੁਸੀਂ ਕਰੋਗੇ ਕਰਕੇ ਮੁੱਖ ਮੰਤਰੀ ਦੀ ਖੋਦਸੀ ਬਹੁਤ ਉੱਚੀ ਹੁੰਦੀ ਹੈ ਜੀ ਪੂਰਾ ਸਾਨੂੰ ਧੱਕੇਮ ਰੱਖਣੇ ਚਾਹੀਦਾ ਉਹਦੀ ਜਿਹੜਾ ਸਟੇਟਸ ਆ ਉਹਨੂੰ ਥੱਲੇ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਦੇ ਰੁਤਬੇ ਨੂੰ ਜੋ ਮੁੱਖ ਮੰਤਰੀ ਦਾ ਰੁਤਬਾ ਉਹ ਹੀ ਰਹਿੰਦਾ ਰਹਿ ਜੀਦਾ ਅੱਜ ਵੀ ਮੈਂ ਇਹ ਕਹਿੰਨਾ ਕਿ ਜੋ ਅਖਾਲੀ ਦਲ ਦੇ ਹਾਲਾਤ ਪਾੜ ਕੇ ਪੰਜਾਬ ਦੇ ਵਿੱਚ ਅਖਾਲੀ ਦਲ ਦਾ ਕਮਜ਼ੋਰ ਹੋਣਾ ਥੋੜੀਆਂ ਚੀਜ਼ਾਂ ਨੂੰ ਜਿਹੜੀ ਉਹਦੇ ਵਿੱਚ ਨੁਕਸਾਨ ਹੋਏਗਾ ਇੱਕ ਅਖਾਲੀ ਦਲ ਇਹੋ ਜਿਹਾ ਵਾਕ ਜਿੰਨੇ ਹਿੰਦੂ ਸਿੱਖੀ ਇਕਤਾ ਵੀ ਕਾਇਮ ਰੱਖੀ ਹੱਤਵਾਦ ਦੇ ਵਿੱਚ ਮੇਰੇ ਦੋਸਤ ਇੱਕ ਭਾਵੇਂ ਬੇਸ਼ੱਕ ਅਕਾਲੀ ਦਲ ਆਤਵਾਦੀ ਦੇ ਭੋਗ ਚ ਜਾਂਦਾ ਰਹੇ ਪਰ ਇਹਨਾਂ ਨੂੰ ਮੋਡਰੇਟ ਸਮਝਿਆ ਗਿਆ ਨਾ ਕਿ ਐਂਟੀ ਜਾਂ ਗਰਮਖਿਆਲੀ ਦੇ ਸਮਝਿਆ ਗਿਆ ਤੋਂ ਪਰੇ ਬਾਦਲ ਸੁਖਵੀਰ ਬਾਦਲ ਕੋਲ ਰਿਸੋਰਸ ਜੀ ਵੀ ਹੈਗੇ ਨੇ ਵੱਡੇ ਬਾਦਲ ਸਾਭ ਦੇ ਮੇਲੇ ਦੇ ਜਿਹੜੇ ਲੀਡਰ ਹੈ ਉਹਨਾਂ ਨਾਲ ਰਿਲੇਸ਼ਨ ਵੀ ਹੈਗੇ ਪਰ ਸੁਖਵੀਰ ਬਾਦਲ ਨੂੰ ਉਹ ਡੁੰਗਲੀ ਤੋਂ ਨਿਕਲਣਾ ਪਏਗਾ ਜੇ ਅਕਾਲੀ ਦਲ ਬਚਣਾ ਪਰ ਮੇਰਾ ਖਿਆਲ ਹੈ ਕਿ ਉਹ ਡੁੰਗਲੀ ਤੋਂ ਨਿਕਲਣਾ ਨਹੀਂ ਪਤਾ ਨੁਕਸਾਨ ਅਕਾਲੀ ਦਲ ਦਾ ਵੀ ਕਰੇਗਾ ਤੇ ਪੰਜਾਬ ਦਾ